ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਵੀਰੇ।
ਕਿਹੜੇ ਪਿੰਡ ਤੋਂ ਆਏ ਬਾਈ ਹੁਣੀ?
ਵੀਰੇ ਰਾਏਕੋਟ ਬੱਸੀਆਂ ਤੋਂ, ਬੱਸੀਆਂ ਪਿੰਡ ਆ।
ਜ਼ਿਲ੍ਹਾ ਲੁਧਿਆਣਾ ਹਨਾ?
ਹਾਂ, ਜ਼ਿਲ੍ਹਾ ਲੁਧਿਆਣਾ, ਪਿੰਡ ਬੱਸੀਆਂ, ਤਹਿਸੀਲ ਰਾਏਕੋਟ।
ਤੁਸੀਂ ਰਾਏਕੋਟ ਪੈਂਦੀ ਆ।
ਹਾਂਜੀ ਹਾਂਜੀ, ਬਿਲਕੁਲ।
ਸਹੀ ਹੈ। ਕਿੰਨੇ ਜਾਨਵਰ ਲੈ ਕੇ ਆਏ ਆ?
ਇੱਕ ਹੀ ਜਾਨਵਰ ਲੈ ਕੇ ਆਏ ਵੀਰੇ।
ਅਸੀਂ ਇੱਕੋ ਹੀ ਜਾਨਵਰ ਲਿਆਏ ਆ। ਕੀ ਨਾਂ ਇਹਦਾ?
ਹਾਂਜੀ ਹਾਂਜੀ। ਇਹਦਾ ਨਾਮ ਫਤਿਹ ਆ ਵੀਰੇ।
ਫਤਿਹ।
ਹਾਂਜੀ।
ਸਹੀ ਹੈ ਜੀ। ਕਿਹੜੀ ਲਾਈਨ ਦਾ?
ਇਹ ਮੱਝੂ ਕੇ ਬਲੱਡ ਲਾਈਨ ਦਾ ਗਾ। ਇਹ ਬੱਤੀ ਮਹੀਨਿਆਂ ਦਾ ਹੋਇਆ ਹਜੇ, ਬੱਚਾ ਹੀ ਆ ਜੀ।
ਅੱਛਾ ਜੀ, ਅੱਛਾ ਬੱਚਾ ਹੀ ਆ।
ਹਾਂ, ਦੋ ਦੰਦ ਮਤਲਬ ਸਟਾਰਟ ਹੀ ਹੋਇਆ ਗਾ।
ਸਹੀ ਆ। ਕੱਦ ਵਾਹਵਾ ਕਰ ਗਿਆ ਹਨਾ?
ਕੱਦ ਇਹ ਸਤਾਹਠ ਇੰਚ ਕਰ ਗਿਆ ਵੀਰੇ ਔਨ the scale.
ਸਤਾਹਠ ਇੰਚ। ਸਹੀ ਹੈ ਜੀ।
ਹਾਂ, ਤੇ ਦੋ ਦੰਦ ਸਟਾਰਟ ਹੋਇਆਗਾ।
ਅੱਛਾ ਜੀ।
ਤੇ ਬਾਕੀ ਹਾਂਜੀ, ਇਹ ਸੈਂਸਾ ਪਿਆ ਹੋਇਆ ਜੀ ਇਹਦਾ, ਸੈਂਸਾ ਕੋਲ ਆਜ਼ਾਦ ਦਾ ਪੋਤਾ ਗਾ।
ਪਿਓ ਵੱਲੋਂ ਕਿਹਦਾ ਵਾ? ਪਿਓ ਇਹਦਾ? ਅੱਛਾ, ਆਜ਼ਾਦ ਦਾ ਪੋਤਾ ਵਾ, ਸੈਂਸੇ ਦਾ ਪੁੱਤ।
ਹਾਂ, ਸੈਂਸਾ ਦਾ ਸੈਂਸਾ ਪੋਤਾ, ਸੈਂਸਾ ਗਾ, ਉਹ ਡੀਐਨਏ ਪਾਸ ਆ।
ਸਹੀ ਹੈ ਜੀ। ਅੱਛਾ ਜੀ।
ਹਾਂਜੀ, ਡੀਐਨਏ ਹੋਇਆ ਹੋਇਆ। ਇਹ ਆਪਣੇ ਹੋਮ ਬਰੀਡ ਆ।
ਤੇ ਘੋੜੀ ਇਹਦੀ ਮਾਂ?
ਹਾਂ, ਇਹਦੀ ਮਾਂ ਮਹਿਲ ਕਲਾਂ ਕੋਲ ਆਇਆ ਸੀਗਾ ਸ਼ੇਰ ਸਿੰਘ ਕੋਲ, ਉਹਦੀ ਬੱਚੀ ਸੀਗੀ।
ਅੱਛਾ ਜੀ, ਅੱਛਾ ਜੀ।
ਜਿਹੜੀ ਉਹਦੀ ਮਾਂ ਸੀਗੀ ਉਹ ਜੈਕਟ ਪ੍ਰਭਾਤ ਦੀ ਸੀਗੀ।
ਅੱਛਾ, ਪ੍ਰਭਾਤ ਦੀ ਬੱਚੀ ਸੀਗੀ ਤੇ ਨਾਨੀ ਇਹਦੀ ਆ, ਉਹ ਪ੍ਰਭਾਤ ਦੀ ਬੱਚੀ ਸੀ।
ਹਾਂ ਹਾਂ, ਜਿਹੜੀ ਉਹਦੀ ਨਾਨੀ, ਮਤਲਬ ਨਾਨੀ, ਹਾਂਜੀ, ਉਹ ਪ੍ਰਭਾਤ ਦੀ ਸੀਗੀ। ਇਹ ਮਹਿਲ ਕਲਾਂ ਕੋਲ ਆਇਆ ਸੀ ਬੜਾ ਚੰਗਾ, ਤੇ ਬਲੋਤਰਿਓਂ ਆਇਆ ਸੀਗਾ।
ਸਹੀ ਆ। ਹਾਂਜੀ ਹਾਂਜੀ।
ਉਹਦੀ ਜਿਹੜੀ ਇਹਦੀ ਮਾਂ ਸੀਗੀ ਉਹ ਉਹਦੀ ਬੱਚੀ ਸੀਗੀ। ਮਤਲਬ ਇੱਕ ਪਾਸੇ ਆਲੀਸ਼ਾਨ ਲੈਣ ਹੋ ਗਈ।
ਅੱਛਾ ਅੱਛਾ ਅੱਛਾ। ਤੇ ਜਨਮ ਇਹਦਾ ਕਿੱਥੋਂ ਦਾ ਵਾ?
ਆਪਣੇ ਘਰ ਦਾ ਹੀ ਆ।
ਅੱਛਾ, ਘਰੇ ਹੀ ਜਨਮ ਆ।
ਹਾਂ, ਹੋਮ ਬਰੀਡ ਆ ਆਪਣੀ।
ਸਹੀ ਹੈ, ਸਹੀ ਹੈ ਜੀ।
ਹਾਂਜੀ ਹਾਂਜੀ, ਘਰੇ ਹੀ ਪੈਦਾ ਹੋਇਆ ਆਪਣੀ ਘੋੜੀ ਕਰਾ।
ਠੀਕ। ਕਲਰ ਬੜਾ ਸੋਹਣਾ ਲੱਗਾ ਸਾਨੂੰ, ਕਿਉਂਕਿ ਹਨਾ ਇਹ ਨਾ ਤਾਂ ਇਹ ਬਲੈਕ ਆ ਤੇ ਨਾ ਲਾਲ ਆ।
ਕਲਰ ਵੀ ਵੀਰੇ, ਕਲਰ ਵੀ ਹੋਰ ਵੀ। ਹਾਂ ਵੀਰੇ, ਇਹ ਸਾਰੇ ਕਲਰ ਵੀ ਤੇ ਇੱਕ ਇਹਦੇ 'ਚ ਕਿਹੜੀ ਕੁਆਲਿਟੀ ਆ, ਇੱਕ ਤਾਂ ਇਹਦੀ ਲੈਂਥ ਬਹੁਤ ਜ਼ਿਆਦਾ ਗਾ ਬੱਚੇ ਦੀ, ਵੇਲ ਬਹੁਤ ਲੰਬੀ ਆ।
ਹਾਂ ਹਾਂ ਬਿਲਕੁਲ, ਵੇਲ ਬਹੁਤ ਲੰਮੀ ਆ। ਹਾਂ ਹਾਂ,
ਇੱਕ ਇਹਦੀ ਕਿਹੜੀ ਹਾਈਟ ਆ, ਉਹ ਮਤਲਬ ਇੱਥੇ ਮੰਡੀ ਤੇ ਦੱਸਣੀ ਨਹੀਂ ਪੈਂਦਾ ਕਿਸੇ ਨੂੰ। ਕਿਹੜੀ ਹਾਈਟ ਆ ਉਹ ਬਹੁਤ ਆ, ਨੈਕ ਪ੍ਰੋਫਾਈਲ ਬਹੁਤ ਆ ਇਹਦੇ ਮੂੰਹ।
ਐਵੇਂ ਹੀ ਆ। ਹਾਂ, ਬਾਕੀ ਮੂੰਹ ਮਾਂਦਰਾ ਬੜਾ ਸੋਹਣਾ ਸੀ, ਦੂਰੋਂ ਵੀ ਵੇਖਦੇ ਸੀ ਨਾ, ਇਹੀ ਗੱਲਾਂ ਕਰੀ ਜਾਂਦੇ ਸੀ ਵੀ ਆਮ ਘੋੜੇ 'ਚ ਇੰਨਾ ਨਿਖਾਰ ਨਹੀਂ ਹੁੰਦਾ ਮੂੰਹ ਮਾਂਦਰੇ ਦੇ ਵਿੱਚ।
ਹਾਂ ਹਾਂਜੀ ਹਾਂਜੀ ਵੀਰੇ, ਕਿਹਦਾ ਇਹਦਾ ਫੇਸ ਆ, ਹਾਂ, ਕਿਹਦਾ ਕਿਹਦਾ ਫੇਸ ਆ ਇਹਦਾ, ਉਹ ਲੰਬਾ ਫੇਸ ਲੱਗਿਆ ਹੋਇਆ ਪਰਮਾਤਮਾ ਕਰਨੀ ਉਹ ਜਿਹੜੀ ਹਰ ਇੱਕ ਚੀਜ਼ ਆ।
ਹਾਂ ਹਾਂ ਹਾਂ, ਰੱਬ ਵੱਲੋਂ ਹੀ ਸਹੀ ਗੱਲ ਹੈ। ਵੀ ਪਤਲਾ ਵਾ ਮੂੰਹ ਹਨਾ, ਜਿਵੇਂ ਕਈਆਂ ਦਾ ਬਾਹਲਾ ਵੱਡਾ ਜਿਹਾ ਮੂੰਹ ਹੁੰਦਾ।
ਹਾਂ ਹਾਂ, ਹਰੇਕ ਚੀਜ਼, ਹਰੇਕ ਚੀਜ਼ ਮਤਲਬ ਚੁਣ ਚੁਣ ਕੇ ਲੱਗੀ ਹੋਈ ਆ।
ਹਾਂ ਹਾਂ, ਧੌਣ ਵੀ ਲੰਮੀ ਆ।
ਲੰਬਾ ਫੇਸ ਲੱਗਿਆ, ਧੌਣ ਵੀ ਲੰਬੀ ਲੱਗੀ ਹੋਈ ਆ। ਇਹ ਕਹਿੰਦੇ ਹੁੰਦੇ, ਕਹਿੰਦੇ ਧੌਣ ਦੇ ਵਿੱਚ ਕੀਲਾ, ਉਹ ਕੰਮ ਹੀ ਆ, ਮਤਲਬ ਧੌਣ ਥੱਲੇ ਹੁੰਦੀ ਨਹੀਂ, ਕੋਈ ਝਟਕਾ ਮਾਰਨ ਦੀ ਲੋੜ ਨਹੀਂ ਹੈਗੀ।
ਹਾਂ ਹਾਂ, ਨਹੀਂ ਬਹੁਤ ਲੰਮੀ ਧੌਣ।
ਧੌਣ, ਹਾਂ, ਜੋ ਧੌਣ ਆ, ਧੌਣ ਦੀ ਕੁਆਲਿਟੀ ਆ, ਮੂਹਰੋਂ ਚੈਸਟ ਆ ਉਹ ਚੌੜੀ ਆ, ਮਤਲਬ ਹਰ ਪੱਖ ਤੋਂ।
ਹਾਂ ਸਹੀ ਆ। ਹਾਂ, ਨਹੀਂ ਸਾਰੇ ਪਾਸੇ ਪਿੱਠ ਪੁੜੇ ਦਾ ਵੀ ਵਧੀਆ ਵਾ ਨਾ।
ਹਾਂ, ਪੈਟ ਪੂਰਾ ਗਾ ਉਹ ਵੀ, ਮਤਲਬ ਇਹ ਨਹੀਂ ਹੈਗਾ ਕਿ ਢਾਲੂ ਆ ਪੂਰਾ, ਉਹਦੇ ਕਰਕੇ ਲੈਂਥ ਹੋਰ ਲੱਗਦੀ ਆ ਜ਼ਿਆਦਾ।
ਹਾਂ ਵਧੀਆ ਵਾ। ਹੂੰ, ਸਹੀ ਹੈ ਬਿਲਕੁਲ।
ਆਪਦੇ ਆਪ ਨੂੰ ਘੋੜਾ ਸਟਾਲੀਅਨ ਸ਼ੋਅ ਕਰ ਰਿਹਾ ਹੈਗਾ।
ਹਾਂਜੀ ਬਿਲਕੁਲ ਸ਼ੋਅ ਕਰਦਾ।
ਹਾਂ, ਪਰ ਹੈਗਾ ਬੱਚਾ ਹੈਗਾ ਜੀ, ਬੱਤੀ ਮਹੀਨੇ ਦਾ ਬੱਚਾ ਹੀ ਹੋਇਆ ਹਜੇ।
ਹਾਂ ਸਹੀ ਆ।
ਤੇ ਇੱਕ ਗੱਲ ਹੋਰ ਵੀ ਆ, ਕਿਹੜਾ ਨਖਰਾ ਹੈਗਾ ਇਹਦੇ ਵਿੱਚ, ਜਦੋਂ ਇਹਨੂੰ ਬਾਹਰ ਕੱਢਦੇ ਆ ਘੋੜੇ ਨੂੰ, ਆਪਦੇ ਆਪ ਨੂੰ ਮਤਲਬ ਸ਼ੋਅ ਕਰਦਾ ਗਾ ਕਿ ਮੈਂ ਹੈਗਾ ਗਾ, ਦੱਸਦਾ ਗਾ।
ਹਾਂ ਅੱਛਾ। ਹਾਂ ਸਹੀ ਆ ਬਿਲਕੁਲ ਬਿਲਕੁਲ ਬਿਲਕੁਲ।
ਵੱਡੀ ਗੱਲ ਤਾਂ ਇਹਦਾ ਪੌੜ ਕੋਈ ਮਤਲਬ ਸਾਨੂੰ ਮੰਡੀ ਦੇ ਉੱਪਰ ਜਿੰਨੀਆਂ ਕੁਆਲਿਟੀਆਂ ਅਸੀਂ ਦੱਸਦੇ ਹਾਂ, ਉਦੋਂ ਤਿੱਗਣੀਆਂ ਕੁਆਲਿਟੀਆਂ ਲੋਕ ਸਾਨੂੰ ਦੱਸ ਕੇ ਗਏ ਆ ਕਿ ਯਾਰ ਕਿ ਯਾਰ ਆ।
ਹਾਂ ਹਾਂ ਬਿਲਕੁਲ ਬਿਲਕੁਲ ਜੀ, ਹੈ ਹੀ ਆ। ਕਈ ਵਾਰੀ ਹੁਣ ਮੰਨ ਲਓ ਹੁਣ ਜਿਹੜੇ ਬੰਦੇ ਨੇ ਇੱਥੋਂ ਤੁਰ ਫਿਰ ਕੇ ਸਾਰਿਆਂ ਨੂੰ ਵੇਖਿਆ ਵਾ, ਉਹਨੇ ਆਪੇ ਹੀ ਕੁਆਲਿਟੀ ਵਾਲੇ ਕੋਲੇ ਖੜਨਾ ਹੀ ਆ ਕੇ।
ਹਾਂਜੀ ਹਾਂਜੀ, ਹਾਂ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਕਿ ਆਹ ਚੀਜ਼ ਇਹਦੇ ਵਿੱਚ ਹੈਗੀ ਆ ਕਿ ਨਹੀਂ ਹੈਗੀ।
ਹਾਂ ਬਿਲਕੁਲ ਐਵੇਂ ਆ ਜੀ।
ਉਹ ਖੜਾ ਆਪਦੇ ਆਪ ਨੂੰ ਆਪ ਹੀ ਸ਼ੋਅ ਕਰ ਰਿਹਾ ਹੈਗਾ ਚੀਜ਼ ਨੂੰ।
ਤੇ ਕਦੋਂ ਤੋਂ ਆਪਾਂ ਇਹਨੂੰ ਜਿੱਦਾਂ ਛੱਡਣਾ ਸ਼ੁਰੂ ਕੀਤਾ?
ਹਾਂ ਵੀਰੇ, ਜਦੋਂ ਆਪਾਂ ਨੂੰ ਘੋੜੀਆਂ ਦਾ ਇਹਦੇ ਕੋਲ ਪਹਿਲਾਂ ਹੀ ਮਤਲਬ ਬੁਕਿੰਗ ਹੋਣ ਲੱਗ ਗਈ ਸੀ ਵੀਰੇ, ਕਦੇ ਚੌਵੀ ਮਹੀਨਿਆਂ ਦਾ ਹੋਇਆ, ਕਿਉਂਕਿ ਇਹ ਦੁੱਧ ਦੰਦ ਦੇ ਵਿੱਚ ਹੀ ਪੈਂਹਠ ਪਲੱਸ ਸੀਗਾ ਵੀਰੇ।
ਅੱਛਾ ਜੀ, ਸਹੀ ਹੈ ਜੀ। ਅੱਛਾ, ਹਾਂ, ਅੱਛਾ ਅੱਛਾ ਅੱਛਾ, ਸਹੀ ਆ।
ਹਾਂ, ਪੈਂਹਠ ਪਲੱਸ ਮਤਲਬ ਦੁੱਧ ਦੰਦ ਜੀ ਹੋ ਗਿਆ ਸੀ। ਆਪਾਂ ਪਹਿਲਾਂ ਇਹਨੂੰ ਕ੍ਰੋਸਿੰਗ ਲਈ ਨਹੀਂ ਛੱਡਿਆ ਸੀ। ਘੋੜੀਆਂ ਪਹਿਲਾਂ ਆਪਣੇ ਕੋਲ ਬੁੱਕ ਹੋ ਗਈਆਂ ਸੀਗੀਆਂ।
ਹਾਂਜੀ,
ਆਪਾਂ ਜਾ ਕੇ ਪਹਿਲਾਂ ਵੀਹ ਘੋੜੀਆਂ ਆਪਣੇ ਕੋਲ ਬੁੱਕ ਹੋ ਗਈਆਂ ਸੀ, ਪਰ ਆਪਾਂ ਪਹਿਲਾਂ ਜਵਾਬ ਦਿੱਤਾ ਸੀਗਾ।
ਸਹੀ ਹੈ ਜੀ। ਹਾਂ
ਉਸ ਤੋਂ ਬਾਅਦ ਜਿਹੜੇ ਅੱਠ ਨੌ ਜਣਿਆਂ ਨੇ ਹਨਾ ਰੋਕ ਲਈਆਂ ਸੀ ਆਪਣੀਆਂ ਘੋੜੀਆਂ, ਉਹਨਾਂ ਦੀਆਂ ਆਪਾਂ ਅਠਾਈਵੇਂ ਮਹੀਨੇ 'ਚ ਜਾ ਕੇ ਇਹਦੀ ਕ੍ਰੋਸਿੰਗ ਸਟਾਰਟ ਕੀਤੀ ਸੀਗੀ।
ਹਾਂਜੀ। ਹੁਣ ਸਟਾਰਟਿੰਗ ਕਦੋਂ ਤੋਂ ਕੀਤੀ? ਹੁਣ ਅੱਜ ਤੋਂ ਆਪਾਂ ਦੇਖੀਏ ਤਾਂ ਪਿੱਛੇ ਨੂੰ ਚੱਲੀਏ ਤਾਂ ਕਿੰਨੇ ਕਿੰਨਾ ਟਾਈਮ ਹੋ ਗਿਆ?
ਅਠਾਈਵੇਂ ਮਹੀਨੇ, ਹਾਂ ਹਾਂ, ਚਾਰ ਚਾਰ ਮਹੀਨਿਆਂ ਤੋਂ ਵੀਰੇ।
ਆ ਚਾਰ ਮਹੀਨਿਆਂ ਤੋਂ।
ਹਾਂ, ਮਗਰਲੇ ਚਾਰ ਮਹੀਨੇ ਤੇ ਸਾਰੀਆਂ ਘੋੜੀਆਂ ਚੈੱਕ ਪਾਸ ਹੋ ਗਈਆਂ ਇਹਦੀਆਂ।
ਅੱਛਾ, ਵਧੀਆ, ਬਹੁਤ ਵਧੀਆ।
ਕੋਈ ਮਤਲਬ ਇਦਾਂ ਦੀ ਘੋੜੀ ਨਹੀਂ ਹੈਗੀ ਕਿ ਇਹਦੀ ਰਿਪੀਟ ਹੋਈ ਹੋਵੇ।
ਸਹੀ ਹੈ ਜੀ।
ਇਹ ਗੱਲ ਹੋਰ ਵੀ ਆ, ਜੇ ਰਿਪੀਟ ਵੀ ਬਾਈ ਚਾਂਸ ਹੁੰਦੀ ਆ, ਆਪਣੇ ਕੰਨਿਓ ਪੂਰੀ ਫੁੱਲ ਗਾਰੰਟੀ ਆ ਕਿ ਆਪਾਂ ਉਹਨੂੰ ਜਿੰਨਾ ਟਾਈਮ ਘੋੜੀ ਗੱਭਣ ਨਹੀਂ ਹੁੰਦੀ, ਉਹਨੂੰ ਆਪਾਂ ਘੋੜਾ ਛੱਡਾਂਗੇ ਉਹਨੂੰ ਬੱਚੇ ਨੂੰ।
ਹਾਂਜੀ, ਹਾਂ ਹਾਂ, ਸਹੀ ਹੈ ਜੀ। ਆ ਹੱਕ ਵੀ ਬਣਦਾ। ਹਾਂ, ਸਹੀ ਗੱਲ ਆ।
ਹੱਕ ਵੀ ਬਣਦਾ ਯਾਰ ਆਪਦੇ ਤੇ ਵੀ ਆ, ਆਪਣੀ ਸੋਚ ਹੀ ਇਹ ਆ। ਇਹ ਕੋਈ ਇਹ ਨਹੀਂ ਹੈਗਾ ਕਿ ਪੰਜਾਹ ਹਜ਼ਾਰ ਰੁਪਇਆ ਫੀਸ ਮੰਗੀ ਬੈਠੇ ਆਪਾਂ ਜਾਂ ਲੱਖ।
ਨਹੀਂ ਨਹੀਂ, ਵਧੀਆ। ਹਾਂ, ਆਪਾਂ ਹੁਣ ਇਹਦੀ ਫੀਸ ਕੀ ਲੈ ਰਹੇ ਆ?
ਇਹਦੀ ਆਪਾਂ ਪੱਚੀ ਹਜ਼ਾਰ ਰੱਖੀ ਆ, ਮਤਲਬ ਪੱਚੀ ਹਜ਼ਾਰ ਰੱਖੀ ਆ।
ਪੱਚੀ।
ਮੈਂ ਵੀ ਜਦੋਂ ਘੋੜੀ ਕ੍ਰੋਸ ਕਰਾਉਣ ਜਾਂਦਾ ਯਾਰ, ਮੈਂ ਚੰਗਾ ਘੋੜਾ ਦੇਖਦਾਗਾ, ਆਪਦੀ ਕਿਹੜੀ ਸੋਚ ਆ ਕਿ ਉਹਦੀ ਫੀਸ ਥੋੜੀ ਘੱਟ ਹੋਵੇ, ਮੇਰੇ ਬਜਟ ਦੇ ਵਿੱਚ ਹੋਵੇ, ਹਾਂ, ਕੁਆਲਿਟੀ ਚੰਗੀ ਹੋਵੇ, ਫੀਸ ਘੱਟ ਹੋਵੇ, ਤੇ ਹੋਣੀ ਵੀ ਚਾਹੀਦੀ ਹੈ ਯਾਰ।
ਹਾਂ, ਬਿਲਕੁਲ ਐਵੇਂ ਹੀ ਆ। ਹਾਂ, ਹਰ ਕੋਈ ਇਹ ਚਾਹੁੰਦਾ ਵੀ ਕੁਆਲਿਟੀ ਚੰਗੀ ਵਾਲਾ ਹੋਵੇ ਤੇ ਫੀਸ ਘੱਟ ਹੋਵੇ। ਹਾਂ, ਹੋਣੀ ਵੀ ਚਾਹੀਦੀ ਆ, ਕਿਉਂਕਿ ਹਰ ਕਿਸੇ ਦੇ ਵੱਸ 'ਚ ਰਹਿ ਜਾਂਦੀ ਉਹ ਗੱਲ।
ਕਿਉਂ ਨਹੀਂ ਯਾਰ, ਮੇਰੇ ਮੈਂ ਮੈਂ ਖੇਤੀ ਮੈਂ ਮੈਂ ਕੀ ਆ, ਮੈਂ ਮੈਂ ਦੇਖਾਂ ਮੈਂ ਕੀ ਆ ਯਾਰ, ਮੈਂ ਇੱਕ ਖੇਤੀ ਕਰਨ ਵਾਲਾ ਬੰਦਾ ਗਾ, ਨਾਰਮਲ ਬੰਦਾ ਗਾ, ਠੀਕ ਆ।
ਤੇ ਜੇ ਹੁਣ ਆਪਾਂ ਮੰਗ ਕੇ ਹੀ ਮੰਨ ਲਓ ਇਕਵੰਜਾ ਹਜ਼ਾਰ ਬਹਿ ਕੇ ਤੇ ਅਗਲੇ ਦੇ ਹਨਾ ਵੱਸ 'ਚ ਨਹੀਂ ਰਹਿੰਦੀ ਉਹ ਗੱਲ। ਬਿਲਕੁਲ। ਹੂੰ ਹੂੰ ਹੂੰ
ਮੈਨੂੰ ਆਪ ਮੈਂ ਘੋੜੀ ਕ੍ਰੋਸ ਕਰਾਉਣ ਲੈ ਕੇ ਜਾਂਦਾ ਗਾ, ਸਮਝ ਗਏ?
ਹਾਂ,
ਉੱਥੇ ਮੇਰੀ ਸੋਚ ਕੀ ਹੁੰਦੀ ਆ, ਮੇਰੇ ਦਿਮਾਗ ਦੇ ਵਿੱਚ ਕੀ ਚੱਲਦਾ ਹੁੰਦਾ, ਇਹ ਕਿਸੇ ਤਕੜੇ ਬੰਦਿਆਂ ਲਈ ਨਹੀਂ ਹੈਗਾ ਇਹ ਘੋੜਾ, ਜੇ ਕੋਈ ਕਹੇ ਹਨਾ ਇਹ ਸਾਰੀਆਂ।
ਹੂੰ, ਬਿਲਕੁਲ। ਵੀ ਆਮ ਬੰਦਾ ਵੀ ਇਹ ਇਹ ਤੋਂ ਸਰਵਿਸ ਲਵੇ।
ਨਹੀਂ ਨਹੀਂ, ਆਪਾਂ ਸੋਚ ਕੇ ਇਹ ਚੱਲੇ ਆ ਕਿ ਆਪਾਂ ਇਹਦੀ ਕਿਹੜੀ ਸਰਵਿਸ ਆ, ਜਿਹੜੇ ਸਹੀ ਜੈਨੂਅਨ ਬੰਦੇ ਨੇ ਨਾ, ਉਹਨਾਂ ਨੂੰ ਆਪਾਂ ਇਹਦੀ ਸਰਵਿਸ ਦੇਣੀ ਆ ਜ਼ਿਆਦਾ, ਕਿ ਉਹ ਬੰਦੇ ਕੋਈ ਵੀ ਹੋਰ ਵੀ ਗੱਲ ਆ, ਜਿਹੜਾ ਪੱਚੀ ਹਜ਼ਾਰ ਵੀ ਆ, ਆਪਾਂ ਉਹਦੇ ਵਿੱਚੋਂ ਵੀ ਮਾਨਤਾਨ ਕਰਦੇ ਆਂ ਵੀਰੇ।
ਹਾਂ, ਸਹੀ ਆ, ਸਹੀ ਆ। ਹਾਂ ਹਾਂ,
ਹਾਂ, ਉਹ ਨਹੀਂ ਯਾਰ ਬੰਦਾ ਕਿਆ ਗੱਲ ਹੋਰ ਵੀ ਆ
ਚਲੋ ਵਧੀਆ ਗੱਲ ਆ ਫਿਰ ਤਾਂ। ਆਹੋ, ਵੀ ਮੰਨ ਲਓ ਬੰਦਾ ਦੇਖ ਲੈਂਦਾ ਵੀ ਬੰਦਾ ਕਿਹੋ ਜਿਹੇ ਲੈਵਲ ਵਾਲਾ ਕੋਈ ਆਇਆ ਨਾ, ਕੋਈ ਉਹ ਜਾਂ ਕੋਈ ਘਰੋਂ ਡਾਊਨ ਆ ਜਾਂ ਕਿਵੇਂ ਹਨਾ, ਅਗਲੇ ਨੂੰ ਸ਼ੌਂਕ ਹੈ ਪਰ ਘਰੋਂ ਡਾਊਨ ਆ।
ਯਾਰ ਕਿ ਏਡੀ ਚੀਜ਼ ਮਿਲੀ ਆਪਾਂ ਨੂੰ, ਪਰਮਾਤਮਾ ਨੇ ਦਿੱਤੀ ਆ, ਤਾਂ ਇਹਦੀ ਆਪਾਂ ਉਹ ਚੀਜ਼ ਕੰਮ ਕਰਨਾਗਾ ਜਿਹੜਾ ਜੈਨੂਅਨ ਹੋਵੇ, ਹਰ ਬੰਦੇ ਦੀ ਪਹੁੰਚ ਦੇ ਵਿੱਚ ਹੋਵੇ, ਠੀਕ ਆ, ਹਰ ਬੰਦਾ ਉਹਨੂੰ ਮਤਲਬ ਉਹਦੀ ਲਾਭ ਲੈ ਸਕੇ ਉਹਦੀ ਸੁਵਿਧਾ ਦਾ।
ਹਾਂ, ਬਿਲਕੁਲ। ਹਾਂ, ਬਿਲਕੁਲ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਹੋਰ ਆ ਵੀਰੇ, ਏ ਟੂ ਜ਼ੈਡ ਮੂਹਰੋਂ ਲੈ ਕੇ ਐਂਡ ਤੱਕ ਬਸੇਰੇ ਦੇ ਵਿੱਚ ਕੋਈ ਇੱਕ ਵੀ ਘਾਟ ਨਹੀਂ ਹੈਗੀ, ਸਮਝੇ?
ਹਾਂਜੀ, ਹਾਂ, ਕਮੀ ਨਹੀਂ ਹੈ, ਮਾਲਕ ਦੀ ਬਹੁਤ ਕਿਰਪਾ, ਤੁਹਾਨੂੰ ਗੋਡ ਗਿਫਟ ਮਿਲਿਆ ਹੋਇਆ ਬਾਈ।
ਇਹ ਕਮ ਹਾਂ, ਗੋਡ ਗਿਫਟ ਮਿਲਿਆ ਹੋਇਆਗਾ, ਤੇ ਆਪਾਂ ਬਸ ਇਹਨਾਂ ਨਾਲ ਸੇਵਾ ਹੀ ਕਰਨੀ ਆ ਕਿ ਲੋਕਾਂ ਦੀ ਵੱਧ ਤੋਂ ਵੱਧ ਹੋਰਾਂ ਲੋਕਾਂ ਦੇ ਘਰੇ ਵੀ ਨਾ ਇਦਾਂ ਦੇ ਆਉਣ, ਇਦਾਂ ਦੇ ਆਮ ਲੋਕ ਨੇ ਕਿਤੇ ਉਹ ਆ ਕੇ ਮੰਡੀ ਦੇ ਟੈਂਟ ਲਾਉਣ, ਠੀਕ ਆ।
ਹਾਂ ਹਾਂ, ਬਿਲਕੁਲ। ਹਾਂ, ਬਿਲਕੁਲ ਇਵੇਂ ਹੀ।
ਇਹ ਕੋਈ ਬੜਾ ਵੱਡਾ ਟੈਂਟ, ਇੱਥੇ ਗੱਲ ਕੀ ਆ, ਜਿੰਨਾ ਜੈਨੂਅਨ ਬੰਦਾ ਗਾ, ਸਾਰਿਆਂ ਨੇ ਆ ਕੇ ਘੋੜੇ ਦੀ ਸਿਫਤ ਕੀਤੀ ਆ ਤੇ ਸਾਰਿਆਂ ਨੇ ਹੀ ਘੋੜੀਆਂ ਬੁਕਿੰਗ ਕਰਾਈਆਂ ਨੇ ਤੂੰ ਤੇ ਸਾਨੂੰ ਇੱਥੇ ਅਸੀਂ ਤਾਂ ਲਗਾਤਾਰ ਲੈ ਕੇ ਆਉਣਾ ਮੰਡੀਆਂ ਤੇ ਕਿ ਅਗਲੀ ਵਾਰੀ ਸਾਨੂੰ ਖਰਾਬ ਨਾ ਕਰੇ, ਜੋ ਸਾਡੀ ਸੋਚ ਆ।
ਹਾਂ, ਹਾਂਜੀ, ਬਿਲਕੁਲ। ਹਾਂਜੀ ਹਾਂਜੀ। ਹਾਂ, ਤੇ ਐਰਕੀ ਨੂੰ ਪਹਿਲੀ ਮੰਡੀ ਦਿਖਾਈ ਆ
ਨਹੀਂ ਵੀਰੇ, ਐਤਕੀ ਇਹਨੂੰ ਦੂਜੀ ਮੰਡੀ ਆ, ਪਿਛਲੀ ਵਾਰੀ ਦੁੱਧ ਆਂਦੇ।
ਜਗਰਾਉਂ ਵਾਲੀ ਪਹਿਲਾਂ ਜਿਵੇਂ ਫਰਵਰੀ ਸੀ ਉਦੋਂ ਵੀ ਲੈ ਕੇ ਆਏ ਸੀ।
ਹਾਂ ਹਾਂ ਵੀਰੇ, ਉਦੋਂ ਵੀ ਲੈ ਕੇ ਆਏ ਸੀਗੇ।
ਸਹੀ ਆ।
ਹਾਂ, ਉਦੋਂ ਲਾਇਆ ਸੀਗਾ, ਇੱਕ ਦਿਨ ਹੀ ਲੈ ਕੇ ਆਏ ਸੀ, ਉਹਦੇ ਗੇੜੇ ਘਟਾ ਕੇ ਲੈ ਗਏ ਸੀਗੇ।
ਅੱਛਾ, ਇੱਕ ਦਿਨ ਲੈ ਕੇ ਆਏ। ਸਹੀ ਹੈ ਜੀ।
ਉਹ ਮੰਡੀ ਨੇ ਵੀ ਇੰਨਾ ਖਿੱਚਿਆ ਸੀ ਕਿ ਮਤਲਬ ਸਾਨੂੰ ਲਗਾਤਾਰ ਦੋ ਮਹੀਨੇ ਮੰਡੀ ਲਾਉਣ, ਇੱਕ ਹੀ ਗੇੜਾ ਹੀ ਕੱਢਿਆ ਸੀ ਉਦੋਂ, ਮੈਂ ਮੰਡੀ ਨਹੀਂ ਲਾਈ ਸੀਗੀ, ਲਾ ਕੇ ਲੈ ਗਏ ਸੀ ਉਦੋਂ ਵੀ, ਕਿਉਂਕਿ ਇਹ ਦੁੱਧਾਂ ਦੇ ਵਿੱਚ ਪੈਂਹਠ ਪਲੱਸ ਸੀਗਾ ਇਹ।
ਹਾਂ, ਅੱਛਾ, ਸਹੀ ਆ। ਹੂੰ ਹੂੰ ਸਹੀ ਆ ਜੀ।
ਪਿਛਲੀ ਮੰਡੀ ਤੇ ਵੀ ਇਹ ਮਤਲਬ ਪੈਂਹਠ ਪਲੱਸ ਉਦੋਂ ਹੀ ਸੀਗਾ ਦੁੱਧਾਂ ਦੇ ਵਿੱਚ ਉਹ ਟਾਈਮਾਂ ਦੇ ਵਿੱਚ।
ਹਾਂ ਹਾਂ ਹੂੰ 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 ਉਦੋਂ।
ਹਾਂ ਵੀਰੇ, ਹੁਣ ਇਹ ਪੂਰਾ ਸਤਾਹਠ ਇੰਚ ਆ।
ਅੱਛਾ। ਹਾਂ।
ਜਿਹੜਾ ਸਤਾਹਠ ਇੰਚ ਵੀ ਆ, ਉਹ ਅਸੀਂ ਆਪ ਨਹੀਂ ਮੰਨਿਆ ਹੈਗਾ, ਤੇਰੇ ਮੇਰੇ ਵੀਰ ਭਾਈ ਨੂੰ ਸੱਦ ਕੇ ਉਹ ਤੋਂ ਮਨਾਇਆਗਾ ਕਿ ਆਪਦੇ ਹੱਥ ਦੇ ਵਿੱਚ ਫਰਕ ਪੈ ਜਾਂਦਾ ਹੁੰਦਾ ਕਈ ਵਾਰੀ, ਆਪਦਾ ਜਾਨਵਰ ਹੋਵੇ ਨਾ ਮਾੜਾ ਮੋਟਾ ਫੀਤਾ ਥੱਲੇ ਰਹਿ ਜਾਂਦਾ ਹੁੰਦਾ ਮੱਲੋ ਮੱਲੀ।
ਹੂੰ ਸਹੀ ਆ। ਹਾਂ, ਉਦੋਂ ਬਣਾਇਆ। ਹਾਂ, ਬਿਲਕੁਲ ਪੈ ਜਾਂਦਾ, ਬਿਲਕੁਲ ਪੈ ਜਾਂਦਾ। ਹਾਂ ਹਾਂ, ਐਵੇਂ ਹੀ ਆ, ਪਰ ਉਹਨੇ ਤਸੱਲੀ ਨਾਲ ਮਿਲਣਾ ਜਿਹੜਾ ਉਪਰਾ ਬੰਦਾ।
ਪੂਰਾ ਤਸੱਲੀ ਨਾਲ, ਹਾਂ ਹਾਂ ਹਾਂ, ਤਸੱਲੀ ਨਾਲ ਮਿਣ ਕੇ ਸਤਾਹਠ ਇੰਚ। ਬਾਕੀ ਆ ਦਿੰਦਾ ਵੀ ਆ ਕਦਾ, ਹਾਂ, ਕੋਈ ਇਹ ਨਹੀਂ ਹੈਗਾ ਕਿ ਸਤਾਹਠ ਇੰਚ ਨਹੀਂ ਹੈਗਾ ਪ੍ਰੋਪਰ।
ਹਾਂ, ਦੀਂਦਾ ਬਿਲਕੁਲ ਬਾਈ। ਹਾਂ, ਨਹੀਂ, ਬਹੁਤ ਕਿਰਪਾ ਰੱਬ ਦੀ।
ਹਾਂ, ਜੋ ਵੀ ਇਹਦੀ ਮਤਲਬ ਇਹ ਬਸ ਗੋਡ ਗਿਫਟ ਹੀ ਆ ਇੱਕ ਤਰ੍ਹਾਂ ਦਾ ਹੀ।
ਹਾਂ, ਬੜੀ ਸੋਹਣੀ ਦਾਤ ਮਿਲੀ ਵੀ ਆ ਤੁਹਾਨੂੰ। ਹਾਂ, ਗੋਡ ਗਿਫਟ ਰੱਬ ਨੇ ਦਿੱਤਾ। ਬਿਲਕੁਲ ਜੀ।
ਬਾਕੀ ਹੋਰ ਆ।
ਬਾਕੀ ਆਪਦਾ ਨੰਬਰ ਇੱਕ ਦਰਸ਼ਕਾਂ ਨੂੰ ਜ਼ਰੂਰ ਦੱਸ ਦਈਏ ਆਪਾਂ।
ਹਾਂਜੀ ਵੀਰੇ, ਪਿੰਡ ਬੱਸੀਆਂ ਗਾ ਆਪਣਾ, ਰਾਏਕੋਟ ਦੇ ਬਿਲਕੁਲ ਨਜ਼ਦੀਕ ਆ, ਜ਼ਿਲ੍ਹਾ ਲੁਧਿਆਣਾ ਗਾ।
ਹਾਂਜੀ ਹਾਂਜੀ ਹਾਂਜੀ
ਤੇ ਆਪਣਾ ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਸਤਾਈ ਅਠਤਾਲੀ ਚਾਰ ਸੌ ਦੋ।
ਹਾਂਜੀ। ਅਠਾਨਵੇਂ ਸੱਤ ਸਤਾਈ ਅੜਤਾਲੀ ਚਾਰ ਸੌ ਦੋ। ਬਾਈ ਹੁਣਾਂ ਨੇ ਤੁਹਾਨੂੰ ਨੰਬਰ ਵੀ ਆਪਦਾ ਦੱਸਤਾ ਵਾ। ਇਸ ਘੋੜੇ ਪ੍ਰਤੀ ਕੋਈ ਵੀ ਜਾਣਕਾਰੀ ਤੁਸੀਂ ਲੈਣੀ ਹੋਵੇ ਤਾਂ ਬਾਈ ਹੁਣਾਂ ਤੋਂ ਜਦੋਂ ਮਰਜ਼ੀ ਕਾਲ ਕਰਕੇ ਤੁਸੀਂ ਜਾਣ ਜਾਣਕਾਰੀ ਲੈ ਸਕਦੇ ਆ। ਬਹੁਤ ਸੋਹਣਾ ਘੋੜਾ ਰੱਬ ਨੇ ਬਾਈ ਨੂੰ ਦਿੱਤਾ ਵਾ, ਗੋਡ ਗਿਫਟ ਹੀ ਆ। ਤੇ ਸਾਡਾ ਚੈਨਲ ਆ ਜਿਹੜਾ, ਉਹ ਜ਼ਰੂਰ ਸਬਸਕ੍ਰਾਈਬ ਕਰਿਓ, ਸਾਡਾ ਫੇਸਬੁੱਕ ਪੇਜ ਵੀ ਫੋਲੋ ਕਰਿਓ। ਅੱਗੇ ਤੋਂ ਕੋਈ ਵੀ ਇਸ ਤਰ੍ਹਾਂ ਦੀ ਵੀਡੀਓ ਤੁਸੀਂ ਬਣਵਾਉਣੀ ਚਾਹੋ ਤਾਂ ਸਾਨੂੰ ਸਾਡੇ ਨੰਬਰ ਤੇ ਸੰਪਰਕ ਕਰਕੇ ਵੀ ਬਣਵਾ ਸਕਦੇ ਆ। ਤੇ ਬਾਈ ਨਾਲ ਕੋਈ ਵੀ ਤੁਸੀਂ ਮੰਨ ਲਓ ਜਾਣਕਾਰੀ ਘੋੜੇ ਪ੍ਰਤੀ ਲੈਣੀ ਹੋਵੇ ਤਾਂ ਉਹ ਬਾਈ ਤੋਂ ਤੁਸੀਂ ਲੈ ਸਕਦੇ ਆ। ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਰੇ।
ਹਾਂਜੀ।